ਤੇ ਇਹ ਜਿਹੜਾ ਧੰਦਾ ਕੀਤਾ, ਇਹ ਕਿਉਂ ਕੀਤਾ ਗਿਆ?
ਬਸ ਆਪਦੇ ਵਾਸਤੇ ਮੰਗਾਇਆ ਸੀ ਖਾਣ ਵਾਸਤੇ, ਥੋੜ੍ਹਾ ਜ਼ਿਆਦਾ ਆ ਗਿਆ ਸੀ ਤੇ ਦੇਣ ਵਾਸਤੇ ਬਾਹਰ।
ਇਹ ਆਪਣੇ ਕੰਮ ਤੋਂ ਬਾਜ ਨਹੀਂ ਆਉਂਦੇ।
ਤੇ ਇਹਦੇ ਕੋਲੋਂ ਅਸੀਂ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਸੀ। ਫਿਰ ਅੱਗੇ ਜਦੋਂ ਫਰਦਰ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵੀ ਇਹਨੂੰ ਬਾਹਰੋਂ ਬੰਦੇ ਯੂਪੀ ਤੋਂ ਦੇਣ ਆਉਂਦੇ ਆ ਅਫੀਮ, ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੇ ਕੋਲੋਂ ਢਾਈ ਸੌ ਗ੍ਰਾਮ ਇੱਕ ਕੋਲੋਂ ਤੇ ਦੂਸਰੇ ਕੋਲੋਂ ਵੀ ਢਾਈ ਸੌ ਗ੍ਰਾਮ, ਜਿਹੜੀ ਕਿ ਇਹਨਾਂ ਨੇ ਫਿਰ ਦੁਬਾਰਾ ਇਹਨਾਂ ਨੂੰ ਇਹਨੂੰ ਸੇਲ ਕਰਨੀ ਸੀ।
ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman. ਇਸ ਵੇਲੇ ਅਸੀਂ ਮੌਜੂਦ ਹਾਂ ਥਾਣਾ ਸਦਰ ਦੇ ਵਿੱਚ। ਜਿਵੇਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪਿਛਲੇ ਦਿਨੀ ਕਾਫੀ ਮਾਤਰਾ ਦੇ ਵਿੱਚ ਜਿਹੜਾ ਡਰੱਗਜ਼ ਹੈ ਉਸ ਨੂੰ ਨਸ਼ਟ ਕੀਤਾ ਗਿਆ, ਪਰ ਜਿਹੜੇ ਡਰੱਗਜ਼ ਵੇਚਣ ਵਾਲੇ ਹੈ ਇਹ ਆਪਣੇ ਕੰਮ ਤੋਂ ਬਾਜ ਨਹੀਂ ਆਉਂਦੇ ਤੇ ਬਾਰ-ਬਾਰ ਇਸ ਤਰ੍ਹਾਂ ਦੇ ਕੰਮ ਕਰਦੇ ਰਹਿੰਦੇ ਹਨ। ਤੇ ਪੁਲਿਸ ਵੀ ਆਪਣੀ ਅਹ, ਜਿਹੜੀ ਡਿਊਟੀ ਹੈ ਬੜੀ ਇਮਾਨਦਾਰੀ ਨਾਲ ਨਿਭਾ ਰਹੀ ਹੈ। ਤੇ ਉਹਨਾਂ ਵੱਲੋਂ ਤਿੰਨ ਜਿਹੜੇ ਅਹ, ਦੋਸ਼ੀ ਨੇ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਜਿਹੜੇ ਉਹਨਾਂ ਦੇ ਅਹ, ਕੋਲੋਂ ਅਫੀਮ ਬਰਾਮਦ ਕੀਤੀ ਗਈ। ਕਿੰਨੀ ਕਿੰਨੀ ਅਫੀਮ ਹੈ, ਕੀ ਮਾਮਲਾ ਸਾਰਾ, ਐਸਐਚਓ ਸਾਹਿਬ ਸਾਡੇ ਨਾਲ ਸਦਰ ਗੁਰਪ੍ਰੀਤ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਸਰ, ਜਿਹੜੇ ਅਫੀਮ ਦਾ ਮਾਮਲਾ ਸਾਹਮਣੇ ਆਇਆ, ਇਹ ਕੀ ਮਾਮਲਾ ਹੈਗਾ ਤੇ ਕਿਸ ਤਰ੍ਹਾਂ ਇਹ ਸਾਰੀ ਥਿਊਰੀ ਹੈਗੀ?
ਅਸੀਂ ਜੀ ਮਿਤੀ ਛੱਬੀ ਤਰੀਕ ਨੂੰ ਐਫ ਆਈ ਆਰ ਨੰਬਰ ਇੱਕ ਸੌ ਬਵੰਜਾ ਅੰਡਰ ਸੈਕਸ਼ਨ ਅਠਾਰਾਂ ਇਕਾਹਠ ਪਚਾਸੀ ਰਜਿਸਟਰ ਕੀਤਾ ਸੀ। ਇਹਦੇ ਜਿਹੜਾ ਦੋਸ਼ੀ ਸੰਤੋਸ਼ ਕੁਮਾਰ ਹੈ, ਇਹ ਇੱਥੇ ਕੋਰਟ ਕੰਪਲੈਕਸ ਦੇ ਵਿੱਚ ਜੌਬ ਕਰਦਾ ਕਲਾਸ ਫੋਰ, ਤੇ ਇਹਦੇ ਕੋਲੋਂ ਅਸੀਂ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਸੀ। ਫਿਰ ਅੱਗੇ ਜਦੋਂ ਫਰਦਰ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵੀ ਇਹਨੂੰ ਬਾਹਰੋਂ ਬੰਦੇ ਯੂਪੀ ਤੋਂ ਦੇਣ ਆਉਂਦੇ ਆ ਅਫੀਮ, ਉਹ ਫਿਰ ਅਸੀਂ ਟਰੈਪ ਲਾਇਆ ਜੀ ਉਹਨਾਂ ਨੂੰ। ਫਿਰ ਅਸੀਂ ਦੌਰਾਨੇ ਗਸ਼ਤ ਜਿਹੜਾ ਇਹਨਾਂ ਨੂੰ ਇਹਨਾਂ ਉਹਨਾਂ ਨੂੰ ਕਾਬੂ ਕੀਤਾ ਦੋਵਾਂ ਨੂੰ, ਜਿਨ੍ਹਾਂ ਦੇ ਨਾਮ ਹੈਗੇ ਆ ਮੁਹੰਮਦ ਉਬੈਸ ਤੇ ਮਮੀਨ ਅਲੀ। ਇਹ ਹੈਗੇ ਰਹਿਣ ਵਾਲੇ ਬਰੇਲੀ ਦੇ ਆ, ਯੂਪੀ ਤੋਂ। ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੇ ਕੋਲੋਂ ਢਾਈ ਸੌ ਗ੍ਰਾਮ ਇੱਕ ਕੋਲੋਂ ਤੇ ਦੂਸਰੇ ਕੋਲੋਂ ਵੀ ਢਾਈ ਸੌ ਗ੍ਰਾਮ, ਜਿਹੜੀ ਕਿ ਇਹਨਾਂ ਨੇ ਫਿਰ ਦੁਬਾਰਾ ਇਹਨਾਂ ਨੂੰ ਇਹਨੂੰ ਸੇਲ ਕਰਨੀ ਸੀ। ਇਹਨਾਂ ਨੂੰ ਟੋਟਲ ਅਸੀਂ ਅੱਧਾ ਕਿਲੋ ਅਫੀਮ ਸਮੇਤ ਕਾਬੂ ਕੀਤਾ ਜੀ।
ਅਹ ਜਿਹੜਾ ਪਹਿਲਾ ਦੋਸ਼ੀ ਗ੍ਰਿਫਤਾਰ ਕੀਤਾ, ਪਹਿਲਾਂ ਵੀ ਉਹਦੇ ਤੇ ਕੋਈ ਮਾਮਲਾ ਦਰਜ ਹੈਗਾ ਸੀ ਇਸੇ ਤਰ੍ਹਾਂ ਦਾ ਕੋਈ ਜਾਂ ਐਨਡੀ ਦਾ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ?
ਨਹੀਂ ਜੀ, ਪਹਿਲਾਂ ਉਹਦੇ ਕੋਈ ਮਾਮਲਾ ਦਰਜ ਨਹੀਂ ਸੀ, ਫਸਟ ਟਾਈਮ ਸੀ।
ਤੇ ਇਹਨਾਂ ਨੇ ਇਹ ਇਹ ਜਿਹੜੇ ਹੁਣ ਬਾਅਦ ਚ ਦੋ ਆਪਣਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੇ ਹੁਣ ਇਹ ਅਫੀਮ ਜਿਹੜੀ ਸੀਗੀ ਪੰਜ ਸੌ ਗ੍ਰਾਮ ਫੜੀ ਹੈ, ਉਹ ਕਿੱਥੇ ਦੇ ਕੇ ਆਣੀ ਸੀ ਇਹਨਾਂ ਨੇ?
ਇਹ ਅਸੀਂ ਦੋ ਦਿਨ ਦੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਜੀ। ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲਦੀ ਵੀ, ਜੋ ਵੀ ਗੱਲ ਸਾਹਮਣੇ ਆਏਗੀ ਉਹੋ ਜਿਹੀ ਕਾਰਵਾਈ ਕੀਤੀ ਜਾਊਗੀ।
ਅਹ ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲਾਂ ਸੌ ਗ੍ਰਾਮ ਜਿਹੜਾ ਅਹ ਇੱਥੇ ਕੋਰਟ ਕੰਪਲੈਕਸ ਦੇ ਵਿੱਚ ਕੰਮ ਕਰਦਾ ਦੋਸ਼ੀ, ਜਿਹੜਾ ਜੀਰੇ ਦਾ ਰਹਿਣ ਵਾਲਾ, ਉਸ ਵੱਲੋਂ ਇਹ ਅਫੀਮ ਲੈ- ਲਈ ਗਈ ਸੀ ਤੇ ਉਸ ਤੋਂ ਬਾਅਦ ਇਹੀ ਵਿਅਕਤੀ ਉਸ ਕੋਲੋਂ ਅਹ, ਦੁਬਾਰਾ ਇਨ ਉਹਦੀ ਪੁੱਛਗਿੱਛ ਤੇ ਇਹ ਦੋ ਦੋਸ਼ੀਆਂ ਨੂੰ ਟਰੈਪ ਲਗਾ ਕੇ ਤੇ ਗ੍ਰਿਫਤਾਰ ਕੀਤਾ ਗਿਆ। ਇਹ ਇਹ ਜਿਹੜੇ ਲੋਕ ਨੇ ਯੂਪੀ ਦੇ ਰਹਿਣ ਵਾਲੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿੱਥੋਂ ਲੈ ਕੇ ਆਉਂਦੇ ਆ, ਕੀ ਇਹ ਮਾਮਲਾ ਹੈਗਾ ਸਾਰਾ। ਅਹ ਸਾਡੇ ਨਾਲ ਉਹ ਦੋਸ਼ੀ ਵੀ ਮੌਜੂਦ ਨੇ ਜਿਨ੍ਹਾਂ ਵੱਲੋਂ ਇਹ ਇਹ ਅਫੀਮ ਦਾ ਕਾਰੋਬਾਰ ਕੀਤਾ ਗਿਆ।
ਕੀ ਨਾਮ ਕੀ ਤੁਹਾਡਾ?
ਸੰਤੋਸ਼।
ਕਿੱਥੋਂ ਰਹਿਣ ਵਾਲੇ?
Court complex Zira.
Court complex ਦੇ ਵਿੱਚ ਕੰਮ ਅਹ, ਕੰਮ ਕਰ ਰਹੇ ਹੋ ਉੱਥੇ?
ਹਾਂਜੀ ਹਾਂਜੀ।
ਕਿਸ ਚੀਜ਼ ਦਾ ਕੰਮ ਕਰਦੇ ਸੀਗੇ?
ਮੈਂ ਤੇ ਪਲੰਬਰ ਦਾ ਕੰਮ ਕਰਦਾ ਇੱਥੇ।
ਤੇ ਇਹ ਜਿਹੜਾ ਧੰਦਾ ਕੀਤਾ, ਇਹ ਕਿਉਂ ਕੀਤਾ ਗਿਆ?
ਬਸ ਆਪਦੇ ਵਾਸਤੇ ਮੰਗਵਾਇਆ ਸੀ, ਖਾਣ ਵਾਸਤੇ, ਥੋੜ੍ਹਾ ਜ਼ਿਆਦਾ ਆ ਗਿਆ ਸੀ ਤੇ ਦੇਣਾ ਸੀਗਾ। ਫਸਟ ਟਾਈਮ।
ਸੌ ਗ੍ਰਾਮ ਆਪਦੇ ਮੰਗਾ?
ਹਾਂਜੀ, ਆਪਦੇ ਖਾਣ ਵਾਸਤੇ।
ਕਦੋਂ ਕੁ ਖਾਂਦੇ ਤੁਸੀਂ?
ਡੇਢ ਕੁ ਮਹੀਨਾ ਹੋ ਗਿਆ ਜੀ।
ਇਹ ਮੰਗਾਈ ਕਿੱਥੋਂ ਸੀ ਇਹ?
ਇਹ ਬਰੇਲੀ ਤੋਂ ਜੀ।
ਤੇ ਜਿਹੜੇ ਬਰੇਲੀ ਤੋਂ ਲੈ ਕੇ ਆਏ ਨੇ, ਉਹ ਵੀ ਸਾਡੇ ਨਾਲ। कहाँ से लेके आया?
बस गांव से ली थी, साथ के लड़के से, शहीद भाई से। बस पहली बार ही आते ऐसी।
पहली बार लेके आए?
हाँ जी, ऐसी पहली बार ही आए।
तो आगे अ, ये काम सही है, अब इसमें सज़ा हो जाएगी या कैसे भी आप?
सर, अब आज के बाद नहीं करेंगे, बस पहली बार ही, अब नहीं।
ਜਿਵੇਂ ਕਿ ਇਹਨਾਂ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਅੱਗੋਂ ਤੋਂ ਇਸ ਤਰ੍ਹਾਂ ਦੇ ਕੰਮ ਨਹੀਂ ਕੀਤਾ ਜਾਵੇਗਾ, ਤੇ ਇਹ ਜਿਹੜਾ ਵਿਅਕਤੀ ਹੈ, ਇਹ ਕਹਿ ਰਿਹਾ ਕਿ ਮੈਂ ਆਪਣੇ ਖਾਣ ਵਾਸਤੇ ਮੰਗਾਈ ਸੀਗੀ, ਜਦ ਕਿ ਹੋ ਸਕਦਾ ਜਿਹੜਾ ਕਿ ਖਾਣ ਦਾ ਵੀ ਹੈ, ਉਹ ਆਪਣੇ ਵੇਚਣ ਦਾ ਕੰਮ ਵੀ ਨਾਲ ਕਰਦਾ, ਤੇ ਅੱਗੋਂ ਤੋਂ ਇਹ ਤੋਬਾ ਕਰ ਰਹੇ ਨੇ। ਕਾਨੂੰਨ ਵੱਲੋਂ ਸਖਤਾਈ ਕੀਤੀ ਜਾ ਰਹੀ ਹੈ। ਤੇ ਸਰ, ਇਹਨਾਂ ਤੇ ਹੋਰ ਕੋਈ ਅਹ, ਕਿਸੇ ਤਰ੍ਹਾਂ ਦੇ ਮਾਮਲੇ ਇਹਨਾਂ ਦੇ ਹੈਗੇ ਜਾਂ ਕੋਈ ਹੋਰ ਕੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ?
ਨਹੀਂ, ਬਸ ਆਹੀ ਪਰਚਾ ਦਰਜ ਕੀਤਾ ਜੀ ਅਸੀਂ ਅਫੀਮ ਦਾ। ਦੋ ਪਰਚੇ, ਇੱਕ ਐਫ ਆਈ ਆਰ ਨੰਬਰ ਇੱਕ ਸੌ ਬਵੰਜਾ, ਐਫ ਆਈ ਆਰ ਨੰਬਰ ਇੱਕ ਸੌ ਤਰਵੰਜਾ।
ਅਹ ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਪਹਿਲੀ ਵਾਰੀ ਇਹਨਾਂ ਤੋਂ ਅਹ, ਕੰਮ ਕੀਤਾ, ਇਹਨਾਂ ਤੇ ਪਹਿਲਾਂ ਹੀ ਮ- ਮਾਮਲਾ ਦਰਜ ਹੈ ਇਹਨਾਂ ਤੇ, ਤੇ ਅੱਗੋਂ ਤੋਂ ਇਹ ਵੀ ਵਿਅਕਤੀ ਜਿਹੜੇ ਤੋਬਾ ਕਰ ਰਹੇ ਨੇ। ਦੀਪਕ ਭਾਰਗਵ, Spokesman, ਜ਼ੀਰਾ।